ਬੀਜ ਕੇ ਕਣਕ ਜੱਟਾ ਹੋ ਜਾ ਤੂੰ ਵਿਹਲਾ, ਵੇਖੇਂਗਾ ਜ਼ਰੂਰ ਜਾ ਕੇ ਘੋੜੀਆਂ ਦਾ ਮੇਲਾ। ਇਹ ਆ ਜੀ ਸ੍ਰੀ ਮੁਕਤਸਰ ਸਾਹਿਬ ਮਾਘੀ ਮੇਲਾ, 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਬਹੁਤ ਹੀ ਰੌਣਕਾਂ ਲੱਗੀਆਂ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਪੂਰਾ ਮੇਲਾ। ਦੇਖੋ ਤੁਸੀਂ ਕਿਵੇਂ ਰੌਣਕਾਂ ਲੱਗੀਆਂ। ਤੇ ਇੱਧਰ ਆ ਜੀ ਚੱਕੀ, ਜੇ ਕਿਸੇ ਵੀਰ ਨੇ ਆਪਦੀ ਫੀਡ ਤਿਆਰ ਕਰਨੀ ਹੋਵੇ ਤਾਂ ਇੱਥੋਂ ਚੱਕੀ ਲੈ ਸਕਦੇ ਆ। ਤੇ ਇਹ ਆ ਜੀ ਗਾਨੀਆਂ, ਧਲਿਆਰੇ, ਗਾਨੀਆਂ, ਘੁੰਗਰੂ ਲੱਗੇ ਪਟੇ। ਆਪਣੇ ਤੁਸੀਂ ਕਿਸੇ ਵੀ ਜਾਨਵਰ ਨੂੰ ਸ਼ਿੰਗਾਰਨਾ ਤਾਂ ਇੱਥੋਂ ਲੈ ਸਕਦੇ ਆ। ਤੇ ਸਾਹਮਣੇ ਦੇਖੋ ਤੁਸੀਂ ਚਿੱਟੀਆਂ ਘੋੜੀਆਂ ਬਾਈ, ਨਸਲੀ ਘੋੜੀਆਂ ਤੇ ਕਾਲੀ ਘੋੜੀ ਦੇਖੋ ਤੁਸੀਂ ਖੜੇ ਕੰਨ। ਬਹੁਤ ਹੀ ਖਿੱਚ ਦਾ ਕੇਂਦਰ ਰਿਹਾ ਅੱਜ ਸ੍ਰੀ ਮੁਕਤਸਰ ਸਾਹਿਬ ਦਾ ਮੇਲਾ। ਦੇਖੋ ਤੁਸੀਂ ਯਾਰ, ਬਾਕਮਾਲ ਬਈ, ਵੱਧ ਤੋਂ ਵੱਧ, ਇੱਕ ਤੋਂ ਵੱਧ ਕੇ ਘੋੜੇ ਆ। ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ, ਕਿੰਨੇ ਪਿਆਰੇ ਤੇ ਕਿੰਨਾ ਕੁਦਰਤ ਨਾਲ ਪਿਆਰ ਆ ਬਈ ਲੋਕਾਂ ਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਇਹ ਆ ਨੀਲੀ ਰਾਵੀ ਨਸਲ ਦਾ ਝੋਟਾ, ਬਹੁਤ ਹੀ ਖਿੱਚ ਦਾ ਕੇਂਦਰ ਰਿਹਾ ਏ ਸ੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ। ਬਹੁਤ ਹੀ ਦਰਸ਼ਕਾਂ ਨੇ ਨੇੜੇ ਹੋ ਕੇ ਦੇਖਿਆ। ਤੇ ਇਹ ਆ ਚਿੱਟੀ ਘੋੜੀ ਜੀ, ਨਸਲੀ ਘੋੜੀ ਆ, ਸ਼ੌਂਕ ਨਾਲ ਪਾਰੀ ਆ ਕਿਸੇ ਜੱਦੀ ਸਰਦਾਰਾਂ ਨੇ। ਤੇ ਦੇਖੋ ਸਾਹਮਣੇ ਤੁਸੀਂ ਰੌਣਕਾਂ, ਤੇ ਇਧਰਲੇ ਪਾਸੇ ਇਹ ਘੋੜੀ ਖਿੱਚ ਦਾ ਕੇਂਦਰ ਰਹੀ ਆ।